ਮੈਂ ਆਪਣੀ ਜ਼ਿੰਦਗੀ ਦਾ ਤਜਰਬਾ ਇਹ ਦੱਸਦਾ ਹਾਂ ਵੀ ਸਭ ਤੋਂ ਮਾੜੀ ਗੱਲ ਮੈਨੂੰ ਇਹ ਲੱਗਦੀ ਹੈ, ਜਿਹੜਾ ਸਮਾਜ ਵਿੱਚ ਪੁਰਾਣੇ ਜ਼ਮਾਨੇ ਤੋਂ ਕਿਸੇ ਵਡੇਰਿਆਂ ਨੇ ਛੂਤ ਛਾਤ ਦਾ ਜਿਹੜਾ ਵਹਿਮ ਹੈ, ਭੇਦਭਾਵ ਹੈ, ਇਹ ਪਾਇਆ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਨੀਵੇਂ ਤਬਕੇ ਦੇ ਲੋਕਾਂ ਨੂੰ ਹੁਣ ਤੱਕ ਇਹ ਇਸ ਇਹਦੇ ਨਾਲ ਸ਼ੋਸ਼ਣ ਕਰਦੇ ਰਹੇ ਹੈ। ਇਹਦੇ ਨਾਲ ਇਹ ਜਿਹੜਾ ਮਾੜਾ ਕੰਮ ਹੈ, ਇਹ ਬਹੁਤ ਜ਼ਿਆਦਾ ਮਾੜਾ ਸਮਝਦਾ ਮੈਂ ਇਹਨੂੰ। ਸਭ ਤੋਂ ਵੱਧ ਤਾਂ ਇਹ ਕਿਹਾ ਜਾਂਦਾ ਸੀ ਵੀ ਜੇ ਤੁਸੀਂ ਕਿਸੇ ਦਾ ਪਰਛਾਵਾਂ, ਕਿਸੇ ਨੀਚੀ ਜਾਤੀ ਵਾਲੇ ਦਾ ਪਰਛਾਵਾਂ ਲੈ ਲਓ ਤਾਂ ਤੁਹਾਨੂੰ ਭਿੱਟ ਚੜ੍ਹ ਜਾਂਦੀ ਹੈ।
ਹੂੰ
ਮੈਂ ਸਮਝਦਾ ਭਿੱਟ ਸ਼ਬਦ ਕਿਹਾ ਜਿਹਾ ਹੈ, ਕਿੰਨਾ ਮਾੜਾ, ਕਿੰਨਾ ਨਿੰਦਣਯੋਗ ਹੈ। ਮੈਂ ਇਹ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਦਾ ਹਾਂ। ਬਹੁਤ ਬਚਪਨ 'ਚ ਦੀ ਗੱਲ ਹੈ, ਮੈਂ ਆਪਣੇ ਪਿੰਡ ਵਿੱਚ ਜਦੋਂ ਰਹਿੰਦਾ ਸੀ ਮਾਜਰੀ ਜੱਟਾਂ, ਤਾਂ ਪਿੰਡ ਵਿੱਚ ਜਦੋਂ ਮੈਂ ਸ਼ਾਮ ਨੂੰ, ਗਰਮੀਆਂ ਦੇ ਦਿਨ ਸਨ, ਮੈਂ ਆਪਣੇ ਡੰਗਰ ਚਾਰ ਕੇ, ਆਪਣੇ ਪਸ਼ੂ ਵਗੈਰਾ ਚਾਰ ਕੇ ਆਇਆ ਤਾਂ ਸਾਡੇ ਪਿੰਡ ਵੜਦੇ ਹੀ ਨੀਵੀਂ ਜਾਤ ਵਾਲਿਆਂ ਦਾ ਖੂਹ ਸੀਗਾ।
ਹੂੰ
ਮੈਨੂੰ ਇੰਨੀ ਜ਼ਿਆਦਾ ਪਿਆਸ ਲੱਗੀ ਤੇ ਕਿ ਮੈਂ ਮਰਨ ਦੇ ਮਰਨ ਜੋਗਾ ਹੋਇਆ ਸੀ। ਮੈਂ ਆਲੇ ਦੁਆਲੇ ਦੇਖਿਆ ਵੀ ਕੋਈ ਮੈਨੂੰ ਦੇਖ ਤਾਂ ਨਹੀਂ ਰਿਹਾ, ਕਿਉਂਕਿ ਮੇਰੇ ਮਨ 'ਚ ਵਹਿਮ ਸੀਗਾ ਵੀ ਮੈਂ ਜੇ ਪਾਣੀ ਪੀ ਲਿਆ ਤਾਂ ਮੈਨੂੰ ਕੋਈ ਭਿੱਟ ਨਾਂ ਦੀ ਸ਼ੈ ਹੈ, ਕੋਈ ਭਿੱਟ ਨਾਂ ਦੀ ਕੋਈ ਬਿਮਾਰੀ ਹੈ, ਭਿੱਟ ਨਾਂ ਦੀ ਕੋਈ ਐਸੀ ਕੋਈ ਭੂਤ ਭੂਤ ਹੈ, ਭੂਤਨੀ ਹੈ ਜਿਹੜੀ ਮੈਨੂੰ ਚਿੰਬੜ ਜਾਵੇਗੀ।
ਹੂੰ
ਮੈਂ ਆਲੇ ਦੁਆਲੇ, ਪਰ ਮੈਨੂੰ ਪਿਆਸ ਇੰਨੀ ਜ਼ਿਆਦਾ ਲੱਗੀ ਹੋਈ ਸੀ ਵੀ ਮੈਂ ਉਹ ਪਿਆਸ ਬਿਨਾਂ ਰਹਿ ਨਹੀਂ ਸਕਦਾ। ਮੈਂ ਉੱਥੋਂ ਮੈਨੂੰ ਆਪਣੇ ਘਰ ਤੱਕ ਜਾਣਾ ਪਾਣੀ ਲਈ ਮੁਸ਼ਕਲ ਸੀਗਾ। ਮੈਂ ਉੱਥੇ ਵੇਖਿਆ ਤਾਂ ਉੱਥੇ ਇੱਕ ਮੇਰੇ ਖਾਸ ਉਸ ਖੂਹ ਦੇ ਜਿਹੜੀ ਪਾਣੀ ਭਰਦੀ ਸੀ, ਉਹਦਾ ਨਾਂ ਸੀਗਾ ਮਾੜੋ। ਸਾਡੇ ਪਰਿਵਾਰ ਦੇ ਉਹ ਨੇੜੇ ਸੀ ਉਹ ਪਰਿਵਾਰ, ਤਾਂ ਮੈਂ ਉਹਨੂੰ ਚਾਚੀ ਲੱਗਦੀ ਸਾਡੀ, ਮੈਂ ਉਹਨੂੰ ਕਿਹਾ ਚਾਚੀ ਮੈਨੂੰ ਪਾਣੀ ਪਿਲਾ, ਬਹੁਤ ਪਿਆਸ ਲੱਗੀ ਹੈ। ਉਹਨੇ ਵੀ ਆਲੇ ਦੁਆਲੇ ਦੇਖਿਆ ਵੀ ਮੇਰੇ ਤੋਂ ਪਾਣੀ ਮੰਗਦਾ ਹੈ। ਹੈਂ ਮੈਂ ਓਕ ਨਾਲ ਉਹਨੇ ਮੈਨੂੰ ਪਾਣੀ ਪਿਲਾਇਆ, ਠੰਡ ਮੇਰੇ ਅੰਦਰ ਠੰਡ ਪਈ, ਮੈਂ ਓਕ ਨਾਲ ਪਾਣੀ ਪੀਤਾ ਅਤੇ ਮੈਂ ਡਰਦਾ ਰਿਹਾ, ਮੈਂ ਦੇਖ ਤਾਂ ਨਹੀਂ ਲਿਆ ਮੈਨੂੰ ਕਿਸੇ ਨੇ। ਮੈਂ ਘਰ ਗਿਆ ਅਤੇ ਮੈਨੂੰ ਰਾਤ ਨੂੰ ਕਈ ਦਿਨ ਨੀਂਦ ਨਹੀਂ ਆਈ ਵੀ ਜਿਹੜੀ ਭਿੱਟ ਨਾਂ ਦੀ ਸ਼ੈ ਹੈ, ਭੂਤ ਹੈ, ਉਹ ਮੈਨੂੰ ਕੋਈ ਚੜ੍ਹ ਨਾ ਜਾਵੇ, ਪਤਾ ਨਹੀਂ ਕਿੱਥੋਂ ਚੜ੍ਹਨਾ।
ਹੂੰ
ਮੈਂ ਇਹ ਮਹਿਸੂਸ ਕਰਿਆ, ਮੈਨੂੰ ਕੁਛ ਨਾ ਹੋਇਆ, ਕੁਛ ਨਾ ਹੋਇਆ। ਮੈਂ ਸੋਚਦਾ ਰਿਹਾ ਵੀ ਇਹ ਕਿਹੜੀ ਭਿੱਟ ਹੈ ਜਿਹੜੀ ਬਿਮਾਰੀ ਲੋਕਾਂ ਨੂੰ ਪਾਈ ਹੋਈ ਹੈ, ਜਿਹੜੇ ਪਰਛਾਵੇਂ 'ਤੇ ਵੀ ਛੋਟੀ ਜਾਤੀ ਦੇ ਪਰਛਾਵੇਂ ਤੋਂ ਵੀ ਲੋਕ ਸਮਝਦੇ ਆ ਵੀ ਮਾੜਾ ਹੋ ਗਿਆ, ਜਾ ਕੇ ਮੈਨੂੰ ਨਹਾਉਣਾ ਪਊਗਾ, ਜੇ ਕਿਸੇ ਭਾਂਡੇ ਨੂੰ ਹੱਥ ਲਾ ਤਾ ਉਹ ਭਾਂਡਾ ਅੱਗ ਨਾਲ ਮਾਂਜਣਾ ਪਊਗਾ। ਇਹੋ ਜਿਹਾ ਸਮਾਜ 'ਚ ਡਰ ਫੈਲਾਇਆ ਹੋਇਆ ਸੀਗਾ ਮੈਨੂੰ, ਜਿਹਦੀ ਮੈਂ ਬਹੁਤ ਘੋਰ ਨਿੰਦਾ ਕਰਦਾ ਹਾਂ। ਉਦੋਂ ਤੋਂ ਮੇਰਾ ਮਨ ਬਣਿਆ ਵੀ ਇਹ ਸਮਾਜ ਦੇ ਕਿਸੇ ਭੈੜੇ ਅਨਸਰ ਨੇ ਮਨੁੱਖਤਾ ਦੀ ਇਹ ਇਸ ਕੰਮ ਲਈ ਮਨੁੱਖਤਾ ਨੂੰ ਅਗਰਾ ਗੁੰਮਰਾਹ ਕੀਤਾ ਅਤੇ ਇਸ ਇਸ ਕੰਮ ਨੂੰ ਦੂਰ ਕਰਨ ਲਈ ਬਾਬਾ ਨਾਨਕ ਤੋਂ ਲੈ ਕੇ ਹੋਰ ਮਹਾਂਪੁਰਸ਼ਾਂ ਨੇ ਸਮੇਂ-ਸਮੇਂ ਆ ਕੇ ਇਹਦੇ 'ਚ ਸੁਧਾਰ ਕੀਤਾ।
ਹੂੰ
ਪਰ ਹੁਣ ਤੱਕ ਵੀ, ਅੱਜ ਤੱਕ ਵੀ ਮੈਂ ਸਮਝਦਾ ਅਜੇ ਤੱਕ ਵੀ ਇਹ ਬਿਮਾਰੀ ਲੋਕਾਂ ਦੇ ਮਨਾਂ ਵਿੱਚ, ਭਾਵਾਂ 'ਚ ਹੈ।
ਹੂੰ
ਮੈਂ ਸਮਝਦਾ ਇਹ ਜਿਹੜੀ ਭਿੱਟਣ ਦੀ ਸ਼ੈ ਹੈ, ਇਹ ਬਹੁਤ ਪਹਿਲਾਂ ਹੁੰਦੀ ਸੀ ਚੱਲੀ ਹੋਈ, ਪਰ ਹੁਣ ਘੱਟ ਹੈ ਹੋਈ ਹੈ, ਪਰ ਖਤਮ ਨਹੀਂ ਹੋਈ।
ਹੂੰ ਹੂੰ
ਮੈਂ ਇੱਕ ਤੁਹਾਨੂੰ ਹੋਰ ਦੱਸਦਾ, ਸਾਡੇ ਪਿੰਡ ਵਿੱਚ ਖੂਹ ਹੁੰਦਾ ਜਿੱਥੋਂ ਸਾਰਾ ਪਿੰਡ ਪਾਣੀ ਪੀਂਦਾ ਸੀ, ਉੱਚੀ ਜਾਤੀ ਵਾਲਿਆਂ ਦਾ।
ਜੀ। ਹੂੰ
ਉੱਥੇ ਜਿਹੜੇ ਨੌਕਰ ਸੀਗੇ ਸਾਡੇ ਸੇਵਾਦਾਰ, ਜਿਹੜੇ ਛੋਟੀ ਜਾਤੀ ਦੇ ਨੌਕਰ ਸੀਗੇ, ਜਿਹੜੇ ਜਿਹੜੇ ਸਾਡੇ ਹੈਲਪਰ ਸੀਗੇ, ਸਭ ਖੇਤੀਬਾੜੀ ਦੇ ਕੰਮਾਂ 'ਚ ਕੰਮ ਹੱਥ ਵਟਾਉਂਦੇ ਸੀ, ਉਹ ਉਹ ਜੋ ਪਸ਼ੂਆਂ ਨੂੰ ਪਾਣੀ ਪਿਲਾਉਣਾ ਹੁੰਦਾ ਸੀ ਤਾਂ ਉਹ ਖੂਹ ਤੋਂ ਪਾਣੀ ਜਿਹੜਾ ਖਿੱਚਦਾ ਸੀ, ਭਰਦਾ ਸੀਗਾ, ਉਹ ਆਪ ਜ਼ਿਮੀਂਦਾਰ ਹੁੰਦਾ ਸੀਗਾ, ਉੱਚੀ ਜਾਤੀ ਵਾਲਾ ਆਪ ਪਾਣੀ ਖਿੱਚਦਾ ਸੀਗਾ।
ਹੂੰ ਹੂੰ ਹੂੰ
ਜਿਹੜਾ ਨੌਕਰ ਸੀਗਾ ਉਹ ਥੱਲੇ ਖੜ੍ਹ ਕੇ ਪਸ਼ੂ ਨੂੰ ਪਾਣੀ ਪਿਲਾਉਂਦਾ ਸੀ, ਖੂਹ ਤੋਂ ਨਹੀਂ ਸੀ ਚੜ੍ਹ ਸਕਦਾ ਉਹ।
ਹੂੰ
ਜੇ ਖੂਹ 'ਤੇ ਉਹ ਚੜ੍ਹ ਜਾਵੇ ਤਾਂ ਉਹ ਉਹਦੇ ਭਾਅ ਦੀ ਬੜੀ ਮਨ ਉਹਨੂੰ ਉਹਦਾ ਬਹੁਤ ਬੁਰਾ ਹਾਲ ਹੁੰਦਾ ਸੀ, ਲੋਕ ਉਹਨੂੰ ਨਿੰਦਦੇ ਸੀ।
ਹੂੰ
ਅਤੇ ਖੂਹ ਦਾ ਖੂਹ ਨੂੰ ਇਸ਼ਨਾਨ ਕਰਾਇਆ ਜਾਂਦਾ ਸੀ ਦੁੱਧ ਨਾਲ, ਪਾਣੀ ਨਾਲ ਉਹਨੂੰ ਇਸ਼ਨਾਨ ਕਰਾਇਆ ਜਾਂਦਾ ਖੂਹ ਨੂੰ, ਵੀ ਖੂਹ 'ਤੇ ਇਹ ਪਿੱਟਿਆ ਗਿਆ ਖੂਹ, ਇਹ ਮਤਲਬ ਪਾਣੀ ਭਰਨ ਦੇ ਕਾਬਲ ਨਹੀਂ ਰਿਹਾ।
ਹੂੰ
ਇਸ ਤਰ੍ਹਾਂ ਹੀ ਲੋਕ ਪਰਛਾਵੇਂ ਤੋਂ ਡਰਦੇ ਸੀ। ਇਸ ਤਰ੍ਹਾਂ ਹੀ ਲੋਕ ਭਾਂਡੇ, ਜਿਹੜੇ ਲੋਕ ਛੋਟੀ ਜਾਤੀ ਦੇ ਲੋਕ ਕੰਮ ਕਰਦੇ ਸੀ ਘਰਾਂ 'ਚ ਹੈਲਪਰ ਦੇ ਤੌਰ 'ਤੇ ਖੇਤੀਬਾੜੀ ਦੇ, ਉਹਨਾਂ ਦੇ ਵੱਖਰੇ ਭਾਂਡੇ ਹੁੰਦੇ ਸੀ, ਉਹਨਾਂ ਨੇ ਦੂਰ ਬੈਠ ਕੇ ਰੋਟੀ ਖਾਣੀ, ਜਿਹੜੀ ਕਿ ਮੈਂ ਬਹੁਤ ਇਸ ਗੱਲ ਤੋਂ ਖਿਲਾਫ ਸੀਗਾ।
ਹੂੰ
ਜਦੋਂ ਅਸੀਂ ਹੌਲੀ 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 ਅਸੀਂ ਮੈਂ ਵੱਡਾ ਹੋਇਆ ਤਾਂ ਸਾਡੇ ਪਿੰਡ ਵਿੱਚ ਬੜਾ ਇਹ ਰਿਵਾਜ ਸੀਗਾ ਬਈ ਕਿਸੇ ਨੂੰ ਜਿਹੜੇ ਨੀਵੀਂ ਜਾਤੀ ਵਾਲੇ ਨੂੰ ਘਰ 'ਚ ਦੂਰ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਨੀ, ਮੰਜੇ 'ਤੇ ਨਹੀਂ ਬੈਠਣ ਦੇਣਾ। ਅੱਜ ਵੀ ਇਹ ਹੋਰ ਕਈ ਸੂਬਿਆਂ 'ਚ ਪੰਜਾਬ ਨਾਲੋਂ ਵੱਧ ਹੈ ਵੀ ਜਿਹੜੇ ਛੋਟੀ ਜਾਤੀ ਦੇ ਲੋਕ ਆ ਉਹਨਾਂ ਨੂੰ ਬਰਾਬਰ ਮੰਜੇ 'ਤੇ ਬੈਠਣ ਨਹੀਂ ਦਿੰਦੇ, ਉਹਨੂੰ ਥੱਲੇ ਬੈਠ ਕੇ ਉਹ ਗੱਲ ਕਰਦੇ ਆ ਵੱਡੀ ਜਾਤੀਆਂ ਨਾਲ। ਅਤੇ ਇਹ ਜਿਹੜਾ ਅਸੀਂ ਆਪਣੇ ਪਿੰਡ ਵਿੱਚ, ਮੈਂ ਤਾਂ ਇਹ ਜਦੋਂ ਆਇਆ ਮੈਂ ਸੁਧਾਰ ਕੀਤਾ। ਸਾਡੇ ਘਰ ਹੋਈ ਸਾਡੀ ਜਿਹੜੀ ਚਾਚੀ ਹੁੰਦੀ ਸੀ ਆਉਂਦੀ ਜਾਂਦੀ ਸੀ, ਅਤੇ ਮੇਰੇ ਘਰਦਿਆਂ ਨੇ ਉਹਦੇ ਨਾਲ ਹੈਲਪ ਹੈਲਪ ਉਹਦੀ ਹੈਲਪ ਲੈਣੀ ਘਰ ਦੇ ਮਸਲਿਆਂ 'ਚ, ਘਰ ਦੇ ਭਾਂਡਿਆਂ 'ਚ, ਘਰ ਦੇ ਖਾਣਾ ਬਣਾਉਣ 'ਚ ਉਹਦਾ ਲੈ ਲੈਣੀ। ਹਾਲਾਂਕਿ ਸਾਨੂੰ ਪਿੰਡ ਦੇ ਕਈ ਬੰਦਿਆਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਵੀ ਇਹਨਾਂ ਦੇ ਘਰ ਛੋਟੀ ਜਾਤੀ ਵਾਲੇ ਲੋਕ ਆ ਜਿਹੜੇ ਉਹ ਕੰਮ ਕਰਦੇ ਆ, ਇਹਨਾਂ ਨਾਲ ਵਰਤਣਾ ਛੱਡੋ। ਫਿਰ ਹੌਲੀ ਹੌਲੀ ਅੱਜ ਉਹ ਸੁਧਾਰ ਨਾਲ ਸਾਰਾ ਪਿੰਡ ਅੱਜ ਕੱਲ੍ਹ ਇੱਕ ਮਿੱਕ ਹੋਇਆ ਹੋਇਆ, ਕੋਈ ਫਰਕ ਨਹੀਂ ਹੈ, ਨਾ ਉੱਚੀ ਜਾਤੀ ਦਾ ਨਾ ਨੀਚੀ ਜਾਤੀ ਦਾ, ਸਭ ਦੇ ਘਰਾਂ 'ਚ ਉਹ ਲੋਕ ਕੰਮ ਕਰਦੇ ਹਨ ਅਤੇ ਅੱਜ ਸਮਾਜ ਸੁਧਾਰ ਹੋਇਆ। ਜੇ ਇਹ ਕਿਤੇ ਹੈ, ਜੇ ਇਹਨੂੰ ਕਿਤੇ ਪਛਾਣ ਹੈ, ਜੇ ਲੋਕ ਇਹ ਕਰਦੇ ਆ, ਭੇਦਭਾਵ ਕਰਦੇ ਆ, ਤਾਂ ਉਹ ਨਿੰਦਣਯੋਗ ਹੈ, ਇਹ ਹੋਣਾ ਨਹੀਂ ਚਾਹੀਦਾ। ਮੈਂ ਇਹ ਸਮਝਦਾ ਵੀ ਇਹ ਮਨੁੱਖਤਾ ਦੇ, ਇਨਸਾਨੀਅਤ ਦੇ ਖਿਲਾਫ ਹੈ ਇਹ ਕੰਮ, ਵੀ ਜਿਹੜਾ ਛੂਤ ਛਾਤ ਦਾ ਰੋਗ ਹੈ ਇਹਨੂੰ ਖਤਮ ਹੋਣਾ ਚਾਹੀਦਾ।
ਹੂੰ
ਹੁਣ ਤੁਸੀਂ ਦੇਖੋ ਹੋਟਲਾਂ 'ਚ, ਬੜੇ ਬੜੇ ਹੋਟਲਾਂ 'ਚ ਸਾਰੇ ਲੋਕ ਮਿਲ ਜੁਲ ਕੇ ਕੰਮ ਕਰਦੇ ਆ, ਉੱਥੇ ਉੱਚੀਆਂ ਜਾਤੀਆਂ ਵਾਲੇ ਲੋਕ ਵੀ ਖਾਣਾ ਖਾਂਦੇ ਆ, ਉਹ ਨਹੀਂ ਪਿੱਟੇ ਜਾਂਦੇ, ਉਹਨਾਂ ਨੂੰ ਕੀ ਬਣਦਾ, ਉਹਨਾਂ ਦਾ ਕੀ ਫਰਕ ਪੈਂਦਾ, ਕਿੱਥੇ ਉਹਨਾਂ ਦੀ ਉਮਰ ਘੱਟ ਜਾਂਦੀ ਹੈ, ਕਿੱਥੇ ਉਹਨਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਇਹ ਕੋਈ ਫਰਕ ਨਹੀਂ ਹੈ।
ਹਾਂ, ਜਾਤੀ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜਾਤੀਆਂ ਵੀ ਇਨਸਾਨ ਨੇ ਬਣਾਈਆਂ। ਕੀ ਕਹਿਣਾ ਤੁਹਾਡਾ ਕਿ ਕੋਈ ਜਾਤ ਪਾਤ, ਉੱਚੀ ਜਾਤੀ ਨੀਵੀਂ ਜਾਤੀ, ਜਿਵੇਂ ਇਹ ਗੱਲਾਂ ਸਾਨੂੰ ਕਰਨੀਆਂ ਪੈਂਦੀਆਂ ਸਮਾਜ ਦੇ ਵਿੱਚ ਹੋ ਰਹੀਆਂ, ਲੋਕ ਕਰ ਰਹੇ ਹੈ, ਤਾਂ ਕੀ ਕਹਿੰਦੇ ਤੁਸੀਂ? ਜਾਤੀ ਤਾਂ ਇੱਕ ਹੈ, ਇਨਸਾਨ, ਇਨਸਾਨੀਅਤ ਤੋਂ ਵੱਡੀ ਜਾਤੀ ਕੀ ਹੋ ਸਕਦੀ ਹੈ? ਤੁਹਾਡਾ ਕੀ ਕਹਿਣਾ ਜੀ?
ਮੈਂ ਸਮਝਦਾ ਹਾਂ ਵੀ ਜਿਹੜੀ ਆ ਉਹ ਜਾਤੀ ਦਾ ਇਹ ਭੇਦਭਾਵ ਕਰਿਆ ਗਿਆ, ਇਹ ਖੂਨ ਸਭ ਦਾ ਇੱਕੋ ਹੀ ਲਾਲ ਹੈ।
ਹੂੰ।
ਅੱਜ ਕੱਲ੍ਹ ਦੇ ਦੌਰ ਵਿੱਚ ਆਪਰੇਸ਼ਨ ਹੁੰਦੇ ਹੈ ਅਤੇ ਕਿਸੇ ਖੂਨਦਾਨੀ ਇਹ ਨਹੀਂ ਦੇਖਦਾ ਜਿਹੜਾ ਖੂਨਦਾਨ ਕਰਦਾ ਵੀ ਇਹ ਛੋਟੀ ਜਾਤੀ ਵਾਲੇ ਦਾ, ਉਹਦਾ ਖੂਨ ਹੈ ਜਿਹੜਾ ਉਹਦੇ ਦੂਜੇ ਪਾਸੇ ਕਿਸੇ ਹੋਰ ਉੱਚੀ ਜਾਤੀ ਦੇ ਬੰਦੇ ਨੂੰ ਖੂਨ ਚੜ੍ਹਾਇਆ ਜਾਂਦਾ ਤਾਂ ਉਹ ਉਹਦਾ ਉਹਦਾ ਕੋਈ ਸ਼ੋਸ਼ਣ ਹੋ ਜਾਂਦਾ ਹੈ, ਉਹਦਾ ਕੁਝ ਹੋਰ ਹੁੰਦਾ। ਵੀ ਮੈਂ ਸਮਝਦਾ ਇਹ ਐਡਾ ਮਾੜਾ। ਅੱਜ ਦੀ ਉਹ ਖਬਰ ਹੈ, ਅਖਬਾਰ 'ਚ ਲਿਖੀ ਹੋਈ ਹੈ, ਪਾਕਿਸਤਾਨ ਦੀ ਇੱਕ ਲੜਕੀ ਜਿਹਦੇ ਦਿਲ ਦੀ ਬਿਮਾਰੀ ਸੀਗੀ, ਉਹ ਦਿਲ ਦੀ ਬਿਮਾਰੀ ਉਹਦਾ ਬਹੁਤ ਪੀੜਤ ਸੀਗੀ, ਪਾਕਿਸਤਾਨ ਉਹਦਾ ਇਲਾਜ ਨਹੀਂ ਹੋਇਆ। ਇੱਥੇ ਸਾਡੇ ਦੇਸ਼ ਵਿੱਚ, ਹਿੰਦੁਸਤਾਨ ਵਿੱਚ, ਚੇਨਈ ਚੇਨਈ ਵਿਖੇ ਅੱਜ ਦੀ ਖਬਰ ਹੈ, ਉਹ ਇੱਥੋਂ ਦੇ ਪੰਜਾਬ ਤੋਂ, ਦਿੱਲੀ ਦਿੱਲੀ ਤੋਂ ਇੱਕ ਕਿਸੇ ਦਾ ਦਾਨੀ ਦਾ ਦਿਲ ਕੱਢ ਕੇ ਉਸ ਕੁੜੀ ਨੂੰ ਏਅਰ ਲਿਫਟ ਕਰਕੇ, ਅੱਜ ਦੀ ਖਬਰ ਹੈ, ਏਅਰ ਲਿਫਟ ਕਰਕੇ ਉਹ ਕੁੜੀ ਨੂੰ ਚੇਨਈ ਵਿੱਚ ਪਾਇਆ ਗਿਆ, ਜਿਹੜੀ ਪਾਕਿਸਤਾਨ ਤੋਂ ਆ ਕੇ ਕਰਕੇ ਗਈ ਹੈ। ਹੁਣ ਮੁਸਲਮਾਨ ਅਤੇ ਹਿੰਦੂ ਆਪਣੇ ਆਪ ਨੂੰ ਵੰਡੇ ਹੋਏ ਸਮਝਦੇ ਹਨ ਵੀ ਅਸੀਂ ਅਸੀਂ ਕਾਫਰ ਹਾਂ, ਉਹ ਹੋਰ ਹੈ, ਅਤੇ ਇਹਦਾ ਜਿਹੜਾ ਫਰਕ ਪਾਇਆ ਹੋਇਆ, ਉਹ ਜਿਹੜਾ ਦਿਲ ਹੈ ਹੁਣ ਉਹਦੀ ਉਹਦੇ ਇਨਸਾ ਉਹ ਕੁੜੀ ਦੇ ਦਿਲ ਦਿਲ ਸਾਡਾ ਜਿਹੜਾ ਹਿੰਦੁਸਤਾਨੀ ਬੰਦੇ ਦਾ ਦਿਲ ਹੈ, ਉਹ ਉਹਦੇ ਹਿੰਦੂ ਦਾ ਦਿਲ ਉਹ ਮੁਸਲਮਾਨ ਕੁੜੀ ਦੇ ਵਿੱਚ ਧੜਕਦਾ ਅਤੇ ਉਹਨੂੰ ਜੀਵਨ ਦਾਨ ਹੋਇਆ। ਕੀ ਇੱਥੇ ਕੋਈ ਫਰਕ ਹੈ ਇਨਸਾਨੀਅਤ ਦਾ? ਇਹ ਬਿਲਕੁਲ ਕਿਸੇ ਨੇ ਜਿਹੜਾ ਪਾਇਆ ਵਹਿਮ, ਪਤਾ ਨਹੀਂ ਕਿਹਨੇ ਇਹ ਸਦੀਆਂ ਤੋਂ ਚਲਾਇਆ ਹੋਇਆ ਸੀ, ਇਹਨੂੰ ਹੁਣ ਵੈਸੇ ਖਤਮ ਹੁੰਦਾ ਜਾ ਰਿਹਾ, ਇਹ ਬਿਲਕੁਲ ਖਤਮ ਹੋਣਾ ਚਾਹੀਦਾ
ਹੂੰ। ਇਹ ਜਿਹੜਾ ਸ਼ਬਦ ਹੈ ਵੀ ਅਸੀਂ ਕਹਿੰਦੇ ਕਿ ਉੱਚੀ ਜਾਤੀ ਜਾਂ ਨੀਵੀਂ ਜਾਤੀ, ਇਹ ਇੱਥੇ ਤਾਂ ਗੱਲ ਹੀ ਖਤਮ ਹੈ। ਵੀ ਜਦੋਂ ਦੇਖੋ ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਮਾਨਸ ਕੀ ਜਾਤ ਸਭ ਇੱਕੋ ਪਹਿਚਾਨੋ ਇਹ ਗੱਲ ਕੀਤੀ ਹੈ ਕਿ ਸਾਰਿਆਂ ਨੂੰ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਤਾਂ ਉੱਚੀ ਜਾਤੀ ਜਾਂ ਨੀਵੀਂ ਜਾਤੀ ਇਹ ਸ਼ਬਦ ਸਮਾਜ ਦੇ ਵਿੱਚ ਸੌ ਪ੍ਰਤੀਸ਼ਤ ਖਤਮ ਹੋਣੇ ਚਾਹੀਦੇ ਨੇ। ਔਰ ਸਰਕਾਰਾਂ ਨੇ ਕਾਫੀ ਸਖਤ ਕਾਨੂੰਨ ਵੀ ਬਣਾਏ ਨੇ, ਸਾਡੇ ਸੰਵਿਧਾਨ ਦੇ ਵਿੱਚ ਵੀ ਬਹੁਤ ਕੁਝ ਜਿਹੜਾ ਹੈ ਇਹਨਾਂ ਚੀਜ਼ਾਂ ਦੇ ਹਿਸਾਬ ਦੇ ਨਾਲ ਲਿਖਿਆ ਗਿਆ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਅਸੀਂ ਕਹਿੰਦੇ ਹਾਂ ਇਹ ਚੀਜ਼ਾਂ ਸੌ ਪ੍ਰਤੀਸ਼ਤ ਖਤਮ ਹੋਣੀਆਂ ਚਾਹੀਦੀਆਂ ਨੇ ਔਰ ਬਹੁਤ ਵੱਡੇ ਲੈਵਲ ਤੇ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਪਹਿਲੇ ਸਮੇਂ ਤੇ ਹੁਣ ਦੇ ਸਮੇਂ ਦੇ ਵਿੱਚ।
ਚਾਹੀਦੀਆਂ।
ਗਿੱਲ ਸਾਹਿਬ, ਤੁਸੀਂ ਕੀ ਕਹਿੰਦੇ ਹੋ ਕਿ ਕੋਈ ਬਦਲਾਅ ਪੋਜ਼ਿਟਿਵ ਪਾਸੇ ਤੁਹਾਨੂੰ ਦਿਖਾਈ ਦਿੰਦਾ ਹੈ?
ਮੈਂ ਸਮਝਦਾ ਇਹ ਜਿਹੜਾ ਭੇਦਭਾਵ ਹੈ, ਇਹ ਮਨੂ ਸਿਮ੍ਰਿਤੀ ਦੇ ਲੋਕਾਂ ਨੇ, ਮਨੂ ਨੇ ਜਿਹੜੀ ਵਰਣ ਵੰਡ ਕਰੀ ਹੈ, ਜਾਤੀ ਵੰਡ ਕਰੀ ਹੈ, ਇਹ ਉੱਥੋਂ ਚੱਲਿਆ ਹੋਇਆ ਹੈ। ਪਰ ਹੁਣ ਸਰਕਾਰਾਂ ਦੇ ਯੋਗਦਾਨ ਨਾਲ, ਮਹਾਂਪੁਰਸ਼ਾਂ ਦੇ, ਬਾਬੇ ਨਾਨਕ, ਮਹਾਤਮਾ ਗਾਂਧੀ, ਹੋਰ ਜਿਹੜੇ ਲੋਕ, ਸਾਰੇ ਧਰਮਾਂ ਦੇ ਲੋਕਾਂ ਨੇ ਜਿਹੜੇ, ਉਹਨਾਂ ਨੇ ਇਹ ਭੇਦਭਾਵ ਖਤਮ ਕਰਨ ਲਈ ਬੜੀ ਮਿਹਨਤ, ਬੜਾ ਲੋਕਾਂ ਨੂੰ ਸੁਨੇਹਾ ਦਿੱਤਾ ਹੈ ਵੀ ਸਾਰਿਆਂ ਦਾ ਖੂਨ ਇੱਕ ਹੈ, ਇਨਸਾਨ ਜਾਤੀ ਜਿਹੜੀ ਇੱਕੋ ਹੀ ਹੈ। ਸਾਰੀ ਦੁਨੀਆ ਅੱਜ ਦੇ ਯੁੱਗ ਵਿੱਚ, ਸਾਰੀ ਦੁਨੀਆ ਵਿੱਚ ਇਹ ਜਿਹੜਾ ਨਾਅਰਾ ਹੈ ਛੂਤ ਛਾਤ ਦਾ, ਇਹ ਖਤਮ ਹੋਣਾ ਚਾਹੀਦਾ, ਹੋਇਆ ਵੀ ਹੈ ਅਤੇ ਹੋਣਾ ਵੀ ਚਾਹੀਦਾ ਹੈ। ਮੈਂ ਸਮਝਦਾ ਵੀ ਜਿਹੜਾ ਵਿਦੇਸ਼ਾਂ ਵਿੱਚ ਹੈ, ਉੱਥੇ ਤਾਂ ਕਿਤੇ ਜਿੱਥੇ ਲੋਕ ਬਹੁਤ ਤਰੱਕੀ ਯਾਫਤਾ ਲੋਕ ਜਿਹੜੇ ਦੇਸ਼ ਹੈ, ਉਹਨਾਂ ਵਿੱਚ ਇਹ ਜਿਹੜੀ ਜਾਤੀ ਦਾ ਭੇਦਭਾਵ ਹੈ ਉੱਥੇ ਬਿਲਕੁਲ ਨਹੀਂ ਹੈ।
ਹੂੰ
ਉੱਥੇ ਵਰਕ is worship ਹੈ। ਕੋਈ ਜਿਹੜਾ ਤਾਂ ਕੰਮ ਹੈ, ਕੰਮ ਕਰਨ ਵਾਲਾ ਕੋਈ ਬੰਦਾ, ਕੋਈ ਵੀ ਇਨਸਾਨ ਕਿਸੇ ਕਿਸੇ ਦਾ ਕੋਈ ਵੀ ਕੰਮ ਕਰ ਸਕਦਾ ਹੈ। ਹੁਣ ਜੇ ਨੀਵੀਂ ਜਾਤੀ ਦਾ ਕੋਈ ਡਾਕਟਰ ਬਣ ਗਿਆ ਤਾਂ ਉੱਚੀ ਜਾਤੀ ਦਾ ਉਹਦਾ ਇਲਾਜ ਨਹੀਂ ਕਰਾ ਸਕਦਾ?
ਹੂੰ
ਉਦੋਂ ਕਿਉਂ ਇਲਾਜ ਕਰਾਉਂਦਾ ਫਿਰ ਉਹ? ਉਹਦੇ ਹੱਥ ਨਾਲ, ਉਹਦਾ ਹੱਥ ਲਾਇਆ ਤੇ ਉਹਦੇ ਆਪਰੇਸ਼ਨ ਕਰਨ ਨਾਲ ਉਹ ਉਹ ਮਰ ਨਹੀਂ ਜਾਂਦਾ?
ਹੂੰ ਹੂੰ
ਇਹ ਕਿਉਂ ਹੈ ਇਹ ਭੇਦਭਾਵ? ਇਹ ਹੁਣ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੈ, ਮਹਾਂਪੁਰਸ਼ਾਂ ਦੇ ਜਿਹੜੇ ਸੰਦੇਸ਼ ਹੈ, ਉਹਨਾਂ ਨਾਲ ਇਹ ਖਤਮ ਹੁੰਦਾ ਜਾ ਰਿਹਾ, ਹੋਣਾ ਚਾਹੀਦਾ। ਇਹ ਪੁਰਾਣਾ ਜਿਹੜਾ ਸਾਡੀ ਪਤਾ ਨਹੀਂ ਉਹਦੇ ਵਿੱਚੋਂ ਇਹਨਾਂ ਨੂੰ ਕੀ ਕੱਢਣ ਨੂੰ ਮਿਲਦਾ ਸੀ, ਪਤਾ ਨਹੀਂ ਇਹਨਾਂ ਲੋਕਾਂ ਨੂੰ ਨੀਚੇ ਦਿਖਾ ਕੇ ਉਹਨਾਂ ਨੂੰ ਕੀ ਮਿਲਦਾ ਸੀ, ਕੀ ਉਹਨਾਂ ਨੂੰ ਫਾਇਦਾ ਹੁੰਦਾ ਸੀ, ਕਿਆ ਉਹਨਾਂ ਨੂੰ ਨੁਕਸਾਨ ਹੁੰਦਾ ਸੀ ਜੇ ਉਹ ਪਰਛਾਵੇਂ ਤੋਂ ਵੀ ਡਰਦੇ ਸੀ।
ਹੂੰ ਹੂੰ
ਮੈਂ ਚਾਹੁੰਦਾ ਇਹ ਇਹ ਬਿਲਕੁਲ ਖਤਮ ਹੋਣਾ ਚਾਹੀਦਾ, ਇਹ ਭੇਦਭਾਵ ਦਾ ਖਤਮ, ਤਾਂ ਹੀ ਦੇਸ਼ ਤਰੱਕੀ ਕਰ ਸਕਦਾ ਹੈ। ਜੇ ਸਾਰੇ ਸਾਰੀ ਮਨੁੱਖਤਾ ਇੱਕ ਜੁਗ, ਸਾਰੀ ਦੁਨੀਆ 'ਚ ਸ਼ਾਂਤੀ ਵਰ ਸਕਦੀ ਹੈ ਜੇ ਸਾਰੀ ਦੁਨੀਆ ਇੱਕ ਦੂਜੇ ਨੂੰ ਭਾਈਚਾਰੇ ਦੇ ਤੌਰ 'ਤੇ ਦੇਖੇ, ਇਨਸਾਨ ਨੂੰ ਇਨਸਾਨ ਸਮਝੇ। ਅਤੇ ਇਸ ਕਰਕੇ ਇਹ ਮੇਰਾ ਤਾਂ ਇਹੀ ਕਹਿਣਾ ਹੈ ਵੀ ਇਹ ਖਤਮ ਹੋਣਾ ਚਾਹੀਦਾ। ਭਿੱਟ ਨਾਂ ਦੀ ਕੋਈ ਦੁਨੀਆ 'ਚ ਕੋਈ ਚੀਜ਼ ਨਹੀਂ ਹੈ ਵੀ ਜਿਹੜੀ ਇਹ ਬਿਮਾਰੀ ਹੈ, ਕੋਈ ਬਿਮਾਰੀ ਨਹੀਂ ਹੈ, ਕੋਈ ਇਹ ਇਹ ਸ਼ੈ ਨਹੀਂ ਹੈ ਕੋਈ ਇਹ ਜਿਹੜੀ ਹੈ ਜਿਹੜੀ ਦਾ ਲੋਕਾਂ ਨੂੰ ਭੁਲੇਖਾ ਪਾ ਕੇ ਡਰਾਇਆ ਜਾਂਦਾ ਸੀ।
ਹੂੰ।